ਬਾਈ ਜੀ, ਆਹ ਵੀਡੀਓ ਵੇਖਿਓ ਤੇ ਇਹ ਵੀਡੀਓ ਦੇ ਵਿੱਚ ਨਾ ਇੱਕ ਬੰਦਾ ਤੇ ਬੰਦੇ ਨੂੰ 23 ਸਾਲ ਹੋ ਗਏ ਨੇ ਇੰਗਲੈਂਡ ਦੇ ਵਿੱਚ ਗਏ ਨੂੰ ਤੇ ਪੁਲ ਦੇ ਥੱਲੇ ਰਹਿ ਕੇ ਇਹ ਬੰਦਾ ਰਾਤਾਂ ਕੱਟ ਰਿਹਾ। ਤੁਸੀਂ ਦੇਖ ਸਕਦੇ ਹੋ ਬਾਹਰ ਇੰਗਲੈਂਡ ਦੇ ਵਿੱਚ ਵੀ ਇਦਾਂ ਦੇ ਹਾਲਾਤ ਬਣੇ ਹੋਏ ਨੇ ਕੁਝ ਬੰਦਿਆਂ ਦੇ। ਤੇ ਵੀਡੀਓ ਨੂੰ ਦੇਖਣ ਤੋਂ ਬਾਅਦ ਨਾ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਲਓ ਜੀ, ਮੈਂ ਟੈਸਕੋ ਚ ਆਇਆ ਸੀ ਤੇ ਮੈਨੂੰ ਮੇਰਾ ਭਰਾ ਮਿਲਿਆ ਇੱਕ, ਕਹਿੰਦਾ ਵੀ ਇਹਦੇ ਨਾਲ ਗੱਲ ਕਰਦੇ ਆਂ। ਬਈ ਕੀ ਨਾਂ ਤੇਰਾ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ। ਕਿਹੜਾ ਪਿੰਡ ਪੰਜਾਬ ਚ?
ਸੈਫਲਾਬਾਦ।
ਸੈਫਲਾਬਾਦ। ਕਪੂਰਥਲੇ ਚ ਪੈਂਦਾ?
ਹਾਂਜੀ।
ਬਈ ਕਿੰਨੇ ਸਾਲ ਹੋ ਗਏ ਤੈਨੂੰ ਆਏ ਨੂੰ?
23 ਸਾਲ।
23 ਸਾਲ। ਸ਼ਕਲੋਂ ਲੱਗਦਾ, ਕੰਮ ਨਹੀਂ ਮਿਲਦਾ? ਕੰਮ ਕੀਤਾ ਅੱਗੇ?
ਬਹੁਤ ਕੀਤੀ ਆ, ਮਿਹਨਤ ਬਹੁਤ ਕੀਤੀ ਆ।
ਘਰੇ ਕੌਣ ਕੌਣ ਆ?
ਘਰੇ ਮਾਤਾ ਬਾਪੂ ਆ।
ਭੈਣ ਭਰਾ?
ਭੈਣ ਵਿਆਹੀ ਹੋਈ ਆ ਤੇ ਆਪਣਾ ਨਿੱਕਾ ਇੱਕ ਉਹ ਦੁਬਈ ਆ।
ਤੇਰਾ ਵਿਆਹ ਹੋਇਆ?
ਨਹੀਂ।
23 ਸਾਲ ਆਏ ਨੂੰ ਉਮਰ ਕਿੰਨੀ ਹੋ ਗਈ? 45 ਦਾ ਹੋਏਗਾ?
40 ਹੋ ਗਏ।
40, 17 ਸਾਲਾਂ ਦਾ ਆ ਗਿਆ ਸੀ। ਤੇ ਹੁਣ ਕੰਮ ਕਦੋਂ ਛੱਡਿਆ ਲਾਸਟ ਟਾਈਮ?
2 ਸਾਲ ਹੋ ਗਏ ਭਾਜੀ।
ਕੀਤਾ ਨਹੀਂ ਕੰਮ?
ਮਿਲਿਆ ਨਹੀਂ, ਕਰਨ ਨੂੰ ਤਾਂ ਮੈਂ ਅੱਜ ਵੀ ਕਰਨਾ।
ਗੁਜ਼ਾਰਾ ਕਿੱਦਾਂ ਕਰਦਾ ਫਿਰ?
ਬਸ ਏਦਾਂ ਉਰੇ ਪਰਿਓਂ ਕਿਸੇ ਕੋਲੋਂ ਮੰਗ ਮੁੰਗ ਕੇ ਜਾਂ ਤੇਰੇ ਵਰਗਾ ਭਰਾ ਕੋਈ ਦੇ ਦੇ ਬਸ।
ਰੋਟੀ ਪਾਣੀ?
ਰੋਟੀ ਪਾਣੀ ਉਹ ਲੰਗਰ ਚੋਂ ਮਿਲ ਜਾਂਦਾ।
ਗੁਰਦੁਆਰੇ?
ਹਾਂਜੀ।
ਤੂੰ ਕਦੇ ਸੋਚਿਆ ਨਹੀਂ ਵੀ 23 ਸਾਲ ਹੋ ਗਏ ਆ, ਤੈਨੂੰ ਕੰਮ ਆਉਂਦਾ ਹੈ, ਤੂੰ ਕੋਸ਼ਿਸ਼ ਕਰੇ?
ਪਰ ਮਿਲਦਾ ਨਹੀਂ ਕਿਤੇ ਭਾਜੀ, ਮੈਂ ਬਹੁਤ ਟਰਾਈ ਕੀਤੀ ਆ, ਪਰ ਮਿਲਦਾ ਨਹੀਂ ਕਿਤੇ ਵੀ ਕੰਮ।
ਹਾਂ, ਜੇ ਕੰਮ ਤੈਨੂੰ ਆਉਂਦਾ ਤੇ ਫਿਰ ਸੌਣਾ ਕਿੱਥੇ ਤੂੰ?
ਸੌਣਾ ਬਹੁਤ ਬ੍ਰਿਜ ਥੱਲੇ।
ਬ੍ਰਿਜ ਥੱਲੇ? ਕਿਹੜੇ ਬ੍ਰਿਜ ਥੱਲੇ?
ਉਹ ਬਲੈਕ ਲੇਕ ਲਾਗੇ।
ਹੈਂ?
ਬਲੈਕ ਲੇਕ ਲਾਗੇ।
ਬਲੈਕ ਲੇਕ ਦੇ ਲਾਗੇ। ਹੋਰ ਕਿੰਨੇ ਕੁ ਬੰਦੇ ਉੱਥੇ?
ਉੱਥੇ ਸੱਤ ਜਣੇ ਆ ਅਸੀਂ।
ਸੱਤ ਜਣੇ?
ਰੋਜ਼ ਕੋਈ ਆ ਕੇ ਸਾਨੂੰ ਧੱਕੇ ਨਾਲ ਕੋਈ ਚਪੇੜਾਂ ਮਾਰ ਜਾਂਦਾ। ਜੇ ਇੱਕ ਅੱਧਾ ਜੀਂਦਾ ਹੋਊਗਾ, ਅਸੀਂ ਉੱਠ ਕੇ ਬਹਿ ਜਾਂਦੇ ਆ।
ਨਹੀਂ, ਚਪੇੜਾਂ ਕੌਣ ਮਾਰਦਾ?
ਗੋਰੇ ਆ, ਉਹ ਸਾਨੂੰ ਮਾਰਦੇ ਆ ਤੇ ਅਸੀਂ ਜੇ ਇੱਕ ਅੱਧਾ ਹੈਗਾ ਵਾ ਮਾੜਾ ਮੋਟਾ ਤੇ ਉਹਦੇ ਵਿੱਚੋਂ ਅਸੀਂ ਉੱਠ ਕੇ ਉਹਨਾਂ ਨੂੰ ਭਜਾ ਦਿੰਦੇ ਆ, ਪਰ ਕਈ ਸਾਡੀ ਨਾਸਾਂ ਤੇ ਮਾਰ ਜਾਂਦੇ ਆ। ਇੱਕ ਤਾਂ ਹੋਰ ਮੂੰਹ ਸੁੱਜਿਆ।
ਘਰਦਿਆਂ ਨਾਲ ਕਦੋਂ ਗੱਲ ਹੋਈ ਤੇਰੀ?
ਅੱਜ ਹੋਈ।
ਉਹਨਾਂ ਨੂੰ ਪਤਾ ਤੇਰੀ ਆਹ ਹਾਲਤ ਆ?
ਨਹੀਂ, ਮੈਂ ਦੱਸਿਆ ਨਹੀਂ।
ਬਈ 23 ਸਾਲ ਹੋ ਗਏ, ਕੰਮ ਤੈਨੂੰ ਆਉਂਦਾ, ਪਰ ਉਹ ਨਸ਼ਾ ਕਿਹੜਾ ਕਰਦਾ?
ਕੋਈ ਨਹੀਂ, ਸ਼ਰਾਬ ਤੋਂ ਬਿਨਾਂ ਹੋਰ ਕੋਈ ਨਹੀਂ।
ਤੈਨੂੰ ਕੰਮ ਮਿਲਦਾ ਨਹੀਂ, ਪੁਲ ਥੱਲੇ ਤੂੰ ਸੌਂਦਾ, ਰਹਿਣ ਨੂੰ ਤੇ ਕੋਈ ਜਗ੍ਹਾ ਹੈ ਨਹੀਂ, ਫਿਰ ਦਾਰੂ ਕਾਹਤੋਂ ਪੀਂਦਾ?
ਦਾਰੂ ਵੀ ਨਹੀਂ ਪੀਂਦੀ ਭਾਜੀ। ਕਿਉਂ? ਜੇ ਅਸੀਂ ਦਾਰੂ ਨਾ ਪੀਵਾਂਗੇ, ਕਿਸੇ ਨਾਲ ਲੜ ਹੋਊਗਾ? ਤੂੰ ਦੱਸ ਦੇ।
ਦਾਰੂ ਪੀ ਕੇ ਲੜ ਹੁੰਦਾ?
ਆਹੋ, ਦਾਰੂ ਪੀ ਕੇ ਲੜ ਹੁੰਦਾ, ਉਦਾਂ ਸੂਫੀ ਨਹੀਂ ਲੜ ਹੁੰਦਾ।
ਸੱਤ ਜਣੇ ਆ ਤੁਸੀਂ?
ਸੱਤ।